ਹਾਂ, ਉਹ ਤਾਂ ਠੀਕ ਆ, ਹਾਂ।
ਇੱਕ ਮਿੰਟ, ਖੜ੍ਹ ਜਾਓ।
ਕੋਈ ਨਹੀਂ, ਇਹ ਤਾਂ ਬਣ ਗਈ ਗੱਲ।
ਇੱਕ ਮਿੰਟ, ਮੈਂ ਕਰਦਾ।
ਆ ਲੈ, ਹਾਂ, ਦੱਸ ਦੇ ਲੈ।
ਇੱਕ ਨੰਬਰ, ਦੋ ਨੰਬਰ, ਤਿੰਨ।
ਹੋ ਜੀ ਗਿਆਨੀ, ਕੀ ਹਾਲ ਚਾਲ ਆ?
ਹੋਰ ਵਧੀਆ ਜੀ।
Rampura Phul ਬੱਸ ਸਟੈਂਡ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਖੁੱਲ੍ਹੇ ਗੱਫੇ ਦਿੱਤੇ ਜਾ ਰਹੇ ਹਨ ਜੀ, ਕਿਉਂਕਿ 11 ਕਰੋੜ ਦਾ ਇਨਾਮ ਜੋ 31 ਅਕਤੂਬਰ ਨਿਕਲਣਾ ਹੈ ਜੀ। ਪਹਿਲਾ ਇਨਾਮ 11 ਕਰੋੜ ਦਾ, ਦੂਸਰਾ ਇਨਾਮ 1 ਕਰੋੜ ਦਾ ਤੇ ਤੀਸਰਾ ਇਨਾਮ 50 ਲੱਖ ਦਾ, ਪੰਜਵਾਂ ਇਨਾਮ 5 ਲੱਖ ਦਾ, ਛੇਵਾਂ ਇਨਾਮ 9000 ਦਾ, ਸੱਤਵਾਂ ਇਨਾਮ 5000 ਦਾ, ਅੱਠਵਾਂ ਇਨਾਮ 3000 ਦਾ, ਨੌਵਾਂ ਇਨਾਮ 1000 ਦਾ। ਕੁੱਲ 1,27,225 ਬੰਦਿਆਂ ਦੀ ਕਿਸਮਤ ਆ ਜੋ ਉਹ 31 ਅਕਤੂਬਰ ਨੂੰ ਜਾਗੂਗੀ। ਬੜਾ ਮੌਕਾ ਵਧੀਆ ਹੈ ਜੀ। Rampura Phul ਬੱਸ ਸਟੈਂਡ ਦੇ ਵਿੱਚ ਰਤਨ ਲਾਟਰੀ ਵਾਲਾ ਪਹੁੰਚੋ ਤੁਸੀਂ ਇੱਥੇ ਗਿਆਨੀ ਜੀ ਕੋਲ ਆ ਕੇ ਲਾਟਰੀ ਲਓ, ਤੁਹਾਡੀ ਕਿਸਮਤ 31 ਅਕਤੂਬਰ ਨੂੰ ਜਾ ਸਕਦੀ ਆ। ਬਹੁਤ ਬਹੁਤ ਧੰਨਵਾਦ ਜੀ। ਚੰਗਾ ਬਾਈ, ਬਹੁਤ ਧੰਨਵਾਦ। ਬਸ, ਬਹੁਤ।